ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮੂੰਗੀ ਮਸਰੀ ਦੀ ਦਾਲ ਬਣਾਵਾਂਗੇ, ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੈਸ ਉੱਪਰ ਕੜਾਹੀ ਰੱਖਾਂਗੇ ਅਤੇ ਉਸ ਵਿੱਚ 1 ਲੀਟਰ ਪਾਣੀ ਪਾਵਾਂਗੇ ਅਤੇ ਗੈਸ ਨੂੰ ਔਨ ਕਰਕੇ ਪਾਣੀ ਨੂੰ ਗਰਮ ਹੋਣ ਦੇਵਾਂਗੇ। ਜਦੋਂ ਤੱਕ ਪਾਣੀ ਗਰਮ ਹੋ ਰਿਹਾ ਹੈ, ਉਦੋਂ ਤੱਕ ਆਪਾਂ ਇੱਕ ਕੌਲੀ ਦਾਲ ਦੀ ਚੰਗੀ ਤਰ੍ਹਾਂ 3 ਤੋਂ 4 ਵਾਰ ਧੋ ਲਵਾਂਗੇ। ਸਾਡਾ ਪਾਣੀ ਹੁਣ ਗਰਮ ਹੋ ਗਿਆ ਹੈ। ਹੁਣ ਆਪਾਂ ਇਸ ਵਿੱਚ 1 ਚਮਚ ਘਿਓ ਦਾ ਪਾਵਾਂਗੇ, ਅੱਧਾ ਚਮਚ ਹਲਦੀ ਅਤੇ ਅੱਧਾ ਚਮਚ ਲਾਲ ਮਿਰਚ ਪਾਵਾਂਗੇ। ਆਪਾਂ ਇਸ ਵਿੱਚ ਥੋੜੀ ਜਿਹੀ ਕਾਲੀ ਮਿਰਚ ਵੀ ਪਾਵਾਂਗੇ। ਅੱਧਾ ਪੌਣਾ ਚਮਚ ਆਪਾਂ ਇਸ ਵਿੱਚ ਨਮਕ ਦਾ ਪਾਵਾਂਗੇ। ਤੁਸੀਂ ਨਮਕ ਅਤੇ ਮਿਰਚ ਆਪਣੇ ਸਵਾਦ ਅਨੁਸਾਰ ਵੀ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਉਬਾਲ ਆਉਣ ਤੱਕ ਢੱਕ ਕੇ ਰੱਖ ਦੇਵਾਂਗੇ। ਉਬਾਲ ਆ ਚੁੱਕਾ ਹੈ। ਹੁਣ ਆਪਾਂ ਇਸ ਵਿੱਚ ਧੋਈ ਹੋਈ ਮੂੰਗੀ ਮਸਰੀ ਦੀ ਦਾਲ ਪਾਵਾਂਗੇ ਅਤੇ ਇਸ ਨੂੰ ਢੱਕ ਕੇ ਮੀਡੀਅਮ ਫਲੇਮ ਤੇ 15 ਤੋਂ 20 ਮਿੰਟ ਤੱਕ ਪਕਾਵਾਂਗੇ। ਹੁਣ ਆਪਾਂ ਦਾਲ ਨੂੰ ਚੈੱਕ ਕਰਾਂਗੇ। ਲਓ ਜੀ, ਆਪਣੀ ਦਾਲ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਇਸ ਨੂੰ ਤੜਕਾ ਲਾਵਾਂਗੇ। ਤੜਕਾ ਲਾਉਣ ਲਈ ਆਪਾਂ ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਅੱਧੀ ਕੜਛੀ ਤੇਲ ਦੀ ਲਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਕੜਨ ਦੇਵਾਂਗੇ।
ਮੈਂ ਪਹਿਲਾਂ ਤੇਲ ਜ਼ਿਆਦਾ ਲੈ ਲਿਆ ਸੀ, ਇਸ ਕਰਕੇ ਮੈਂ ਉਸ ਨੂੰ ਕੱਢ ਦਿੱਤਾ। ਜਦੋਂ ਤੇਲ ਚੰਗੀ ਤਰ੍ਹਾਂ ਕੜ੍ਹ ਜਾਵੇ ਤਾਂ ਗੈਸ ਮੀਡੀਅਮ ਫਲੇਮ ਤੇ ਕਰਕੇ ਉਸ ਵਿੱਚ ਜੀਰਾ ਪਾਵਾਂਗੇ। ਉਸ ਤੋਂ ਬਾਅਦ ਆਪਾਂ ਇਸ ਵਿੱਚ ਲਸਣ ਪਾਵਾਂਗੇ ਅਤੇ ਇਸ ਨੂੰ 1-2 ਮਿੰਟ ਲਈ ਭੁੰਨਾਂਗੇ। ਇਸ ਤੋਂ ਬਾਅਦ ਆਪਾਂ ਇਸ ਵਿੱਚ ਪਿਆਜ਼ ਪਾਵਾਂਗੇ। ਆਪਾਂ ਇਸ ਨੂੰ ਗੋਲਡਨ ਬਰਾਊਨ ਹੋਣ ਤੱਕ ਮੀਡੀਅਮ ਫਲੇਮ ਤੇ ਹੀ ਭੁੰਨਾਂਗੇ। ਜਦੋਂ ਪਿਆਜ਼ ਗੋਲਡਨ ਬਰਾਊਨ ਹੋ ਜਾਣ ਤਾਂ ਇਸ ਤੋਂ ਬਾਅਦ ਆਪਾਂ ਇਸ ਵਿੱਚ ਟਮਾਟਰ ਪਾਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਇਸ ਤੋਂ ਬਾਅਦ ਆਪਾਂ ਤੜਕੇ ਨੂੰ ਦਾਲ ਵਿੱਚ ਪਾਵਾਂਗੇ। ਸਾਡੀ ਦਾਲ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।